ਸਿੱਖ ਇਤਿਹਾਸ ਵਿੱਚ ਬਹੁਤ ਸਾਰੀਆਂ ਅਜਿਹੀਆਂ ਬੀਬੀਆਂ ਦੀਆਂ ਉਦਾਹਰਣਾਂ ਸਾਨੂੰ ਮਿਲ ਜਾਂਦੀਆਂ ਹਨ, ਜਿਨ੍ਹਾਂ ਦੇ ਜੀਵਨ ਤੋਂ ਸਾਨੂੰ ਚੰਗਾ ਜੀਵਨ ਜਿਉਣ ਦੀ ਸੇਧ ਮਿਲਦੀ ਹੈ। ਉਹਨਾਂ ਵਿੱਚੋਂ ਹੀ ਅੱਜ ਅਸੀਂ ਗੱਲ ਕਰਾਂਗੇ ਬੀਬੀ ਮੁਮਤਾਜ਼ ਜੀ ਦੇ ਜੀਵਨ ਦੀ, ਜਿਨ੍ਹਾਂ ਦੇ ਜੀਵਨ ਤੋਂ ਸਾਨੂੰ ਜਤ ਸਤ ਵਿੱਚ ਰਹਿ ਕੇ ਚੰਗਾ ਜੀਵਨ ਜਿਉਣ ਦੀ ਸੇਧ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੁੱਜੇ ਹਾਂ ਗੁਰਦੁਆਰਾ ਬੀਬੀ ਮੁਮਤਾਜ ਜੀ, ਜਾਂ ਕਹਿ ਲਈਏ ਜੀ ਮੁਮਤਾਜ਼ਗੜ੍ਹ ਸਾਹਿਬ। ਬੀਬੀ ਮੁਮਤਾਜ਼ ਜੀ ਉਹ ਸਨ ਜਿਨ੍ਹਾਂ ਨੇ ਇੱਕ ਸੌ ਇਕੱਤੀ ਸਾਲ ਦਾ ਜੀਵਨ ਜਤ ਸਤ ਵਿੱਚ ਰਹਿ ਕੇ ਗੁਜ਼ਾਰਿਆ। ਬੀਬੀ ਮੁਮਤਾਜ਼ ਜੀ ਕੋਟਲਾ ਨਿਹੰਗ ਖਾਂ ਦੇ ਰਹਿਣ ਵਾਲੇ ਨਿਹੰਗ ਖਾਂ ਦੀ ਪੁੱਤਰੀ ਅਤੇ ਆਲਮ ਖਾਂ ਦੀ ਭੈਣ ਸਨ, ਜੋ ਕਿ ਅਰਫਾਨ ਖਾਂ, ਜੋ ਬਸੀ ਪਠਾਣਾ ਦਾ ਰਹਿਣ ਵਾਲਾ ਸੀ, ਉਸ ਨੂੰ ਮੰਗੇ ਹੋਏ ਸਨ, ਜਿਨ੍ਹਾਂ ਦੀ ਮੰਗਣੀ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਹੋ ਗਈ ਸੀ। ਅਰਫਾਨ ਖਾਨ ਇੱਕ ਚੰਗਾ ਇਨਸਾਨ ਨਹੀਂ ਸੀ। ਜਦੋਂ ਗੁਰੂ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਦੇ ਹਨ ਤਾਂ ਪਿੰਡ ਮਲਕਪੁਰ ਰੰਗੜਾਂ ਕੋਲੇ ਆ ਕੇ ਰੰਗੜਾਂ ਨਾਲ ਮੁਕਾਬਲੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਹਨ। ਗੁਰੂ ਸਾਹਿਬ ਕੋਟਲਾ ਨਿਹੰਗ ਖਾਂ ਦੇ ਘਰੇ ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਅੱਗੇ ਚਮਕੌਰ ਸਾਹਿਬ ਵੱਲ ਚਲੇ ਜਾਂਦੇ ਹਨ, ਜਿੱਥੇ ਬੀਬੀ ਮੁਮਤਾਜ਼ ਜੀ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਸੰਭਾਲੀ ਜਾਂਦੀ ਹੈ। ਉੱਧਰ ਮੁਗਲ ਸਿਪਾਹੀ ਭਾਈ ਬਚਿੱਤਰ ਸਿੰਘ ਜੀ ਦੀ ਅਤੇ ਗੁਰੂ ਸਾਹਿਬ ਦੀ ਭਾਲ ਕਰਦੇ ਹੋਏ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਆ ਜਾਂਦੇ ਹਨ। ਪੂਰੇ ਕਿਲ੍ਹੇ ਦੀ ਨਿਹੰਗ ਖਾਂ ਤਲਾਸ਼ੀ ਲੈਣ ਦਿੰਦਾ ਹੈ,
ਪਰ ਨਿਹੰਗ ਖਾਨ ਉਸ ਕਮਰੇ ਦੀ ਤਲਾਸ਼ੀ ਨਹੀਂ ਲੈਣ ਦਿੰਦਾ ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਅਤੇ ਬੀਬੀ ਮੁਮਤਾਜ਼ ਜੀ ਠਹਿਰੇ ਹੋਏ ਹਨ।
ਸਿਪਾਹੀ ਪੁੱਜਦੇ ਹਨ ਤਾਂ ਭਾਈ ਕੇ ਅੰਦਰ ਮੇਰੇ ਧੀ ਜਵਾਈ ਹਨ। ਇਹ ਗੱਲ ਸੁਣ ਕੇ ਸਿਪਾਹੀ ਬਿਨਾਂ ਤਲਾਸ਼ੀ ਲਏ ਵਾਪਸ ਮੁੜ ਜਾਂਦੇ ਹਨ ਅਤੇ ਅੰਦਰ ਬੈਠੇ ਬੀਬੀ ਮੁਮਤਾਜ਼ ਵੀ ਇਹ ਗੱਲ ਸੁਣ ਲੈਂਦੇ ਹਨ। ਸਿਪਾਹੀ ਤਲਾਸ਼ੀ ਇਸ ਕਰਕੇ ਨਹੀਂ ਲੈਂਦੇ ਕਿਉਂਕਿ ਮੁਸਲਮਾਨ ਧਰਮ ਵਿੱਚ ਪਤੀ ਪਤਨੀ ਦਾ ਰਿਸ਼ਤਾ ਬੜਾ ਹੀ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ। ਉਦੋਂ ਹੀ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਸਵੀਕਾਰ ਕਰ ਲੈਂਦੇ ਹਨ ਅਤੇ ਭਾਈ ਬਚਿੱਤਰ ਸਿੰਘ ਜੀ ਦੂਸਰਾ ਦਿਨ ਹੀ ਸ਼ਹੀਦ ਹੋ ਜਾਂਦੇ ਹਨ ਤੇ ਅੰਦਰ ਹੀ ਉਹਨਾਂ ਦਾ ਫਿਰ ਸੰਸਕਾਰ ਕੀਤਾ ਜਾਂਦਾ ਹੈ ਗੁਰਮਤਿ ਮਰਿਆਦਾ ਅਨੁਸਾਰ। ਜਦੋਂ ਕੁਝ ਦਿਨਾਂ ਬਾਅਦ ਬੀਬੀ ਮੁਮਤਾਜ਼ ਜੀ ਦੇ ਵਿਆਹ ਦੀ ਗੱਲ ਚੱਲਦੀ ਹੈ ਅਰਫਾਨ ਖਾਨ ਦੇ ਨਾਲ, ਤਾਂ ਬੀਬੀ ਮੁਮਤਾਜ਼ ਜੀ ਕਹਿੰਦੇ ਹਨ ਕਿ ਪਿਤਾ ਜੀ, ਤੁਸੀਂ ਤਾਂ ਇੱਕ ਮੈਨੂੰ ਸ਼ਹੀਦ ਦੀ ਪਤਨੀ ਦਾ ਦਰਜਾ ਦਿੱਤਾ, ਉਹ ਸ਼ਹੀਦ ਜੋ ਗੁਰਮਤਿ ਦਾ ਧਾਰਨੀ ਸੀ। ਹੁਣ ਮੈਨੂੰ ਉਸ ਬੰਦੇ ਦੀ ਪਤਨੀ ਨਾ ਬਣਾਓ ਜੋ ਇੱਕ ਚੰਗਾ ਇਨਸਾਨ ਨਹੀਂ ਹੈ। ਸੋ ਮੈਂ ਪੂਰਾ ਜੀਵਨ ਕੁਆਰੀ ਰਹਿ ਕੇ ਗੁਜ਼ਾਰਾਂਗੀ, ਪਰ ਤੁਹਾਡੀ ਪੱਗ ਨੂੰ ਦਾਗ ਨਹੀਂ ਲੱਗਣ ਦਿਆਂਗੀ।
ਬੀਬੀ ਮੁਮਤਾਜ਼ ਜੀ ਦੀ ਗੱਲ ਸੁਣ ਕੇ ਉਹਨਾਂ ਦੇ ਭਰਾ ਅਤੇ ਪਿਤਾ ਦੋਨੋਂ ਦਾ ਦੋਨਾਂ ਦਾ ਸਿਰ ਝੁਕ ਜਾਂਦਾ ਹੈ, ਤਾਂ ਉਹ ਉਹਨਾਂ ਨੂੰ ਵਿਆਹ ਕਰਨ ਲਈ ਮਜਬੂਰ ਨਹੀਂ ਕਰਦੇ। ਫਿਰ ਸੌ ਸਾਲ ਦੇ ਲਗਭਗ ਬੀਬੀ ਮੁਮਤਾਜ਼ ਜੀ ਨਿਹੰਗ ਕੋਟਲਾ ਵਿਖੇ ਹੀ ਗੁਜ਼ਾਰਦੇ ਹਨ ਅਤੇ ਬਾਅਦ ਦੇ ਇਕੱਤੀ ਸਾਲ ਇੱਥੇ ਪਿੰਡ ਬੜੀ ਵਿਖੇ ਗੁਜ਼ਾਰਦੇ ਹਨ। ਉੱਥੇ ਬੀਬੀ ਜੀ ਦਾ ਨੇਮ ਹੁੰਦਾ ਹੈ ਕਿ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦੀ ਭਜਨ ਬੰਦਗੀ ਕਰਦੇ ਹਨ, ਉਹਨਾਂ ਸ਼ਸਤਰਾਂ ਕੋਲ ਬੈਠ ਕੇ ਜੋ ਸ਼ਸਤਰ ਗੁਰੂ ਸਾਹਿਬ ਨੇ ਉਹਨਾਂ ਨੂੰ ਭੇਂਟ ਕੀਤੇ ਸਨ। ਅੱਜ ਉਹ ਸ਼ਸਤਰ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ਼ੋਭਿਤ ਹਨ। ਸ਼ਾਮ ਵੇਲੇ ਬੀਬੀ ਮੁਮਤਾਜ਼ ਜੀ ਜਿੱਥੇ ਭਾਈ ਬਚਿੱਤਰ ਸਿੰਘ ਦਾ ਅੰਗੀਠਾ ਹੈ, ਉੱਥੇ ਬੈਠ ਕੇ ਨਿਤਨੇਮ ਕਰਦੇ। ਇਹ ਬੀਬੀ ਮੁਮਤਾਜ਼ ਜੀ ਦੀ ਹਰ ਰੋਜ਼ ਦਾ ਰੂਟੀਨ ਬਣੀ ਹੁੰਦੀ ਹੈ। ਬਾਅਦ ਵਿੱਚ ਉਹਨਾਂ ਦਾ ਪਰਿਵਾਰ ਉਹਨਾਂ ਲਈ ਪਿੰਡ ਨੌਰੰਗਪੁਰ ਗੜ੍ਹੀ ਵਿਖੇ ਹੀ ਇੱਕ ਕਿਲ੍ਹਾ ਅਤੇ ਇੱਕ ਖੂਹ ਬਣਵਾ ਕੇ ਦਿੰਦਾ ਹੈ, ਜਿੱਥੇ ਉਹਨਾਂ ਦੀ ਸੇਵਾ ਵਿੱਚ ਹਰ ਵੇਲੇ ਦੋ ਸੇਵਾਦਾਰਨੀਆਂ ਮੌਜੂਦ ਰਹਿੰਦੀਆਂ ਹਨ। ਫਿਰ ਇੱਥੇ ਰਹਿ ਕੇ ਹੀ ਬੀਬੀ ਮੁਮਤਾਜ਼ ਭਜਨ ਬੰਦਗੀ ਕਰਦੇ ਹਨ ਅਤੇ ਮਹੀਨੇ ਬਾਅਦ ਰੋਪੜ ਜਾਂਦੇ ਹਨ, ਜਿੱਥੇ ਦੀ ਧੂੜ ਉਹ ਆਪਣੇ ਮੱਥੇ ਨੂੰ ਲਗਾਉਂਦੇ ਹਨ। ਸੋ ਇਸ ਤਰ੍ਹਾਂ ਬੀਬੀ ਮੁਮਤਾਜ਼ ਜੀ ਨੇ ਇੱਕ ਸੌ ਇਕੱਤੀ ਸਾਲ ਦਾ ਜੀਵਨ ਜੀਵਿਆ, ਜੋ ਕਿ ਉਹਨਾਂ ਨੇ ਪੂਰੇ ਜਤ ਸਤ ਵਿੱਚ ਰਹਿ ਕੇ ਜੀਵਿਆ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੇ ਹੋਏ ਜੀਵਿਆ। ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਇਕੱਲੀਆਂ ਬੀਬੀਆਂ ਹੀ ਨਹੀਂ, ਵੀਰਾਂ ਨੂੰ ਵੀ, ਕਿ ਸਾਨੂੰ ਵੀ ਆਪਣਾ ਜੀਵਨ ਜਿਉਣਾ ਚਾਹੀਦਾ ਹੈ। ਸਾਡੇ ਕਹਿਣ ਨਾਲ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਹਨ, ਅਸੀਂ ਗੁਰੂ ਸਾਹਿਬ ਦੇ ਪੁੱਤਰ ਧੀਆਂ ਨਹੀਂ ਬਣ ਜਾਣਗੇ, ਜਦੋਂ ਤੱਕ ਸਾਡੇ ਚੰਗੇ ਕਰਮ ਨਾ ਹੋਏ, ਜਦੋਂ ਤੱਕ ਸਾਨੂੰ ਗੁਰੂ ਸਾਹਿਬ ਨੇ ਆਪਣੇ ਪੁੱਤਰ ਧੀਆਂ ਨਾ ਬਣਾਏ। ਗੱਲ ਤਾਂ ਉਦੋਂ ਬਣਦੀ ਹੈ ਜਦੋਂ ਗੁਰੂ ਸਾਹਿਬ ਸਾਨੂੰ ਆਪਣੇ ਪੁੱਤਰ ਧੀਆਂ ਬਣਾਏ, ਜਦੋਂ ਅਸੀਂ ਬਾਣੇ ਬਾਣੀ ਦੇ ਪੱਕੇ ਧਾਰਨੀ ਬਣੀਏ। ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ, ਤਾਂ ਜੋ ਬੀਬੀ ਮੁਮਤਾਜ਼ ਜੀ ਦੇ ਜੀਵਨ ਬਾਰੇ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਪਤਾ ਲੱਗ ਸਕੇ। ਚਾਹੀਦਾ ਤਾਂ ਇਹ ਵੀ ਹੈ ਕਿ ਬੀਬੀ ਮੁਮਤਾਜ਼ ਜੀ ਬਾਰੇ ਸਿੱਖ ਸਕੂਲਾਂ ਕਾਲਜਾਂ ਵਿੱਚ ਪੜ੍ਹਾਇਆ ਜਾਵੇ, ਉਹਨਾਂ ਦੇ ਜੀਵਨ ਬਾਰੇ ਦੱਸਿਆ ਜਾਵੇ, ਤਾਂ ਜੋ ਅਸੀਂ ਜਿਸ ਬੀਬੀ ਮੁਮਤਾਜ਼ ਨੇ ਇੰਨਾ ਉੱਚਾ ਸੁੱਚਾ ਜੀਵਨ ਜੀਵਿਆ, ਉਹਨਾਂ ਨੂੰ ਨਾ ਭੁਲਾ ਸਕੀਏ, ਉਹਨਾਂ ਨੂੰ ਹਮੇਸ਼ਾ ਯਾਦ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।